ਸਤਿ ਸ਼੍ਰੀ ਅਕਾਲ ਜੀ। ਕਦੋਂ ਹੈ ਦਿਵਾਲੀ ਤੇ ਕਿੱਦਾਂ ਮਨਾਈਏ? ਬੜਾ ਝੰਜਟ ਜਿਹਾ ਏ ਕਿ ਵੀਹ ਤਰੀਕ ਦੀ ਦਿਵਾਲੀ ਹੈ ਕਿ ਇੱਕੀ ਤਰੀਕ ਦੀ, ਯਾਨੀ ਸੋਮਵਾਰ ਦੀ ਤੇ ਮੰਗਲਵਾਰ ਦੀ। ਹੁਣ ਧਿਆਨ ਨਾਲ ਸੁਣੋ। ਅਸਲ 'ਚ ਤਿਥੀਆਂ ਦਾ ਪੱਖ ਹੁੰਦਾ ਹੈ। ਵੀਹ ਤਰੀਕ ਸੋਮਵਾਰ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਪੰਤਾਲੀ ਕੁ ਮਿੰਟ ਤੋਂ ਬਾਅਦ ਮੱਸਿਆ ਪੱਖ ਸ਼ੁਰੂ ਹੋਏਗਾ। ਹੁਣ ਮੱਸਿਆ ਦੀ ਦਿਵਾਲੀ ਹੈ, ਮੱਸਿਆ ਦੀ ਰਾਤ ਨੂੰ ਪੂਜਾ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਆਪਾਂ ਹਟੜੀ ਪੂਜਦੇ ਹਾਂ, ਲక్ష్ਮੀ ਦੀ ਪੂਜਾ ਕਰਦੇ ਹਾਂ। ਤੇ ਮੱਸਿਆ ਜੋ ਅਗਲੇ ਦਿਨ ਯਾਨੀ ਮੰਗਲਵਾਰ ਨੂੰ ਸ਼ਾਮ ਨੂੰ ਪੰਜ ਵੱਜ ਕੇ ਤਕਰੀਬਨ ਪਚਵੰਜਾ ਕੁ ਮਿੰਟ ਤੱਕ ਇਸ ਦਾ ਪੱਖ ਰਹੇਗਾ। ਤਾਂ ਹੁਣ ਗੱਲ ਕੀ ਬਣੀ ਕਿ ਅਗਲੇ ਦਿਨ ਦੀ ਰਾਤ ਜੋ ਆਏਗੀ ਮੰਗਲਵਾਰ ਦੀ ਰਾਤ, ਉਹ ਤੇ ਚਾਨਣ ਪੱਖ ਸ਼ੁਰੂ ਹੋ ਜਾਏਗਾ ਸ਼ਾਮ ਤੋਂ ਬਾਅਦ, ਹੈ ਨਾ? ਤਾਂ ਰਾਤ ਦੀ ਪੂਜਾ ਜਿਹੜੀ ਜਿਹੜੇ ਲੋਕਾਂ ਨੇ ਦਿਵਾਲੀ ਪੂਜਾ ਕਰਨੀ ਹੈ, ਉਹ ਸੋਮਵਾਰ ਦੀ ਰਾਤ ਨੂੰ ਹੀ ਹੋਵੇਗੀ। ਜਿੱਦਾਂ ਆਪਾਂ ਦੀਪਮਾਲਾ ਕਰਨੀ, ਉਹ ਤਾਂ ਚਲੋ ਆਪਾਂ ਅਗਲੇ ਦਿਨ ਵੀ ਕਰ ਸਕਦੇ ਹਾਂ, ਪਰ ਦਿਵਾਲੀ ਪੂਜਾ, ਲక్ష్ਮੀ ਪੂਜਾ ਸੋਮਵਾਰ ਦੀ ਰਾਤ ਨੂੰ ਹੋਵੇਗੀ। ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਦਾ ਸ਼ੁਭ ਮਹੂਰਤ ਰਹੇਗਾ। ਉਸ ਟਾਈਮ ਤੇ ਤੁਸੀਂ ਆਪਣੇ ਤਰੀਕੇ ਨਾਲ ਲక్ష్ਮੀ ਦੀ ਪੂਜਾ ਕਰ ਸਕਦੇ ਹੋ। ਸਾਰਾ ਪਰਿਵਾਰ ਬੈਠ ਕੇ ਖੀਰ ਬਣਾਇਓ, ਖਿਡੌਣੇ ਜੋ ਹੁੰਦੇ ਆ, ਆਪਾਂ ਮਿੱਠੇ ਫੁੱਲੜੀਆਂ ਲਿਆਉਂਦੇ ਆ, ਅਖਰੋਟ ਲਿਆਉਂਦੇ ਆ, ਬਰਫੀ ਲਿਆਉਂਦੇ ਆ, ਤੇ ਫਰੂਟ ਜ਼ਰੂਰ ਲੈ ਕੇ ਜੋ ਤੁਸੀਂ ਆਏ, ਜਾਂ ਜੋ ਭਾਂਡਾ ਤੁਸੀਂ ਧਨ ਤਰਯੋਦਸ਼ੀ ਤੇ ਖਰੀਦਿਆ ਉਹਦੇ ਵਿੱਚ ਚੌਲ ਪਾ ਕੇ ਰੱਖ ਕੇ ਲక్ష్ਮੀ ਦੀ ਪੂਜਾ ਕਰੋ। ਅਗਲੇ ਦਿਨ ਥੋੜੇ ਕੁ ਚੌਲ ਕੀੜਿਆਂ ਦੇ ਪਾਉਣ ਤੇ ਪਾ ਕੇ ਉਸ ਨੂੰ ਬਰਕਤ ਲਈ ਰੱਖੋ, ਹਨਾ? ਤੇ ਜਿਹੜੇ ਜਿੱਦਾਂ ਆਪਾਂ ਮੱਸਿਆ ਕਹਿੰਦੇ ਆ, ਬੰਦੀ ਛੋੜ ਦਿਵਸ ਕਹਿੰਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਤਾਂ ਉਹ ਹੋਏਗਾ ਮੰਗਲਵਾਰ ਨੂੰ ਮੱਸਿਆ ਦਾ ਇਸ਼ਨਾਨ, ਅਗਲੇ ਦਿਨ ਇੱਕੀ ਤਰੀਕ ਨੂੰ, ਠੀਕ? ਤਾਂ ਹੁਣ ਤੇ ਕੋਈ ਆਪਾਂ ਨੂੰ ਝੰਜਟ ਰਿਹਾ ਨਹੀਂ ਹੈ। ਦਿਵਾਲੀ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੇ ਖੁਸ਼ੀਆਂ ਨਾਲ ਦਿਵਾਲੀ ਦੇ ਦੀਵੇ ਤੁਹਾਡੀ ਜ਼ਿੰਦਗੀ 'ਚ ਖੂਬ ਸਾਰੀ ਰੋਸ਼ਨੀ ਭਰ ਦੇਣ ਤੇ ਲక్ష్ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਸਤਿ ਸ਼੍ਰੀ ਅਕਾਲ।